ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਘਰ ਸੀਗੀ, ਘਰ ਹੋਣ ਕਰਕੇ ਤਾਂ ਮੈਂ ਕਿਹਾ ਚਲੋ ਥੋੜ੍ਹੀ ਕਿਤਾਬਾਂ ਨੂੰ ਟਰਾਈ ਮਾਰੀਏ। ਤਾਂ ਕਿਤਾਬਾਂ ਵੇਖਦੀ ਵੇਖਦੀ ਮੈਨੂੰ ਇੱਕ ਕਿਤਾਬ ਮੇਰੇ ਹੱਥ ਵਿੱਚ ਲੱਗੀ, ਜਿਹੜਾ ਸਾਡੇ ਬਹੁਤ ਹੀ ਰਿਸਪੈਕਟਡ ਸ਼ਿਵ ਕੁਮਾਰ ਬਟਾਲਵੀ ਜੀ ਦਾ ਕਾਵਿ ਸੰਗ੍ਰਹਿ ਹੈ, ਮੈਨੂੰ ਵਿਦਾ ਕਰੋ। ਜਦ ਮੈਂ ਫਰੋਲੀ ਤਾਂ ਇਹਦੇ ਵਿੱਚੋਂ ਮੈਨੂੰ ਇੱਕ ਬਹੁਤ ਹੀ ਪਿਆਰੀ ਰਚਨਾ ਮਿਲੀ, ਜਿਸ ਦੇ ਵਿੱਚ ਮਾਵਾਂ ਧੀਆਂ ਬਾਰੇ ਬੜਾ ਕੁਛ ਦੱਸਿਆ ਗਿਆ ਹੈ, ਜਿਸ ਦਾ ਟਾਈਟਲ ਹੈ ਸਾਨੂੰ ਟੋਰ ਅੰਬੜੀਏ ਟੋਰ। ਸਾਨੂੰ ਟੋਰ ਅੰਬੜੀਏ ਟੋਰ ਅੰਬੜੀਏ ਟੋਰ ਨੀ, ਪਰਾਂ ਏ ਫੂਕ ਚਰਖੜੇ ਤਾਈਂ, ਸਾਥੋਂ ਕੱਤ ਨਾ ਆਵੇ ਹੋਵੇ ਹੋਰ ਨੀ, ਅੰਬੜੀਏ ਟੋਰ ਨੀ। ਅੰਬੜੀਏ ਸਾਡੇ ਬਾਹੀਂ ਖੱਲੀਆਂ, ਗੋਰੇ ਹੱਥੀਂ ਰਟਣਾ, ਸਨ ਇਸ ਰੁੱਤ ਰੁੱਤੇ ਸਾਨੂੰ ਭਲਾ ਸੁਹਾਵੇ, ਪਾ ਤੰਦਾਂ ਦੋ ਤੱਕਣਾ। ਜਿਸ ਲਈ ਕੱਤਣਾ ਉਹ ਨਾ ਆਪਣਾ, ਤਾਂ ਅਸਾਂ ਕਿਸ ਲਈ ਕੱਤਣਾ ਹੋਰ ਨੀ, ਅੰਬੜੀਏ ਟੋਰ ਨੀ। ਅੰਬੜੀਏ ਲੈ ਕੱਚੀਆਂ ਤੰਦਾਂ ਸਾਹ ਦੀਆਂ ਮਾਲ ਵਟੀਵਾਂ, ਰੂਪ ਸਰਾਂ ਦੇ ਪਾਣੀ ਭੇਵਾਂ, ਸੌ ਸੌ ਸ਼ਗਨ ਮਨੀਵਾਂ। ਨਿੱਤ ਬੰਨਾਂ ਗੀਤਾਂ ਦੀਆਂ ਕੌਡਾਂ, ਸ਼ੀਸ਼ੇ ਹੰਝ ਮੜੀਵਾਂ। ਜਿਉਂ ਜਿਉਂ ਮੁਖ ਵਿਖੀਵਾਂ ਸ਼ੀਸ਼ਾ, ਪਾਵੇ ਬਿਰਹਾ ਸ਼ੋਰ ਨੀ, ਅੰਬੜੀਏ ਟੋਰ ਨੀ, ਅੰਬੜੀਏ ਟੋਰ ਨੀ। ਅੰਬੜੀਏ ਇਸ ਚਰਖੇ ਸਾਥੋਂ ਸੁਪਨੇ ਕੱਤ ਨਾ ਹੋਏ, ਇਸ ਚਰਖੇ ਥੀਂ ਸਹਿ ਲੱਗੇ ਚਰਮਖ ਖੱਦੇ ਹੋਏ। ਟੁੱਟ ਗਿਆ ਤਕਲਾ ਭੁਰ ਗਿਆ ਬੀੜਾ, ਬਰੜਾਂ ਬਰੜਾਂ ਦੀ ਘਨਘੋਰ ਨੀ, ਅੰਬੜੀਏ ਟੋਰ ਨੀ। ਪਰਾਂ ਏ ਫੂਕ ਚਰਖੜੇ ਤਾਈਂ, ਸਾਥੋਂ ਕੱਤ ਨਾ ਆਵੇ ਹੋਰ ਨੀ, ਅੰਬੜੀਏ ਟੋਰ ਨੀ। ਸੋ ਇਹ ਸੀ ਅੱਜ ਦਾ ਕਾਵਿ ਸੰਗ੍ਰਹਿ ਸ਼੍ਰੀ ਸ਼ਿਵ ਕੁਮਾਰ ਬਟਾਲਵੀ ਜੀ ਦਾ। ਬੜਾ ਅੱਛਾ ਲੱਗਿਆ ਪੜ੍ਹ ਕੇ, ਬੜਾ ਦਿਲ ਨੂੰ ਸਕੂਨ ਮਿਲਦਾ ਜਦੋਂ ਇਹੋ ਜਿਹੇ ਰਿਸਪੈਕਟ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਰਚਨਾਵਾਂ ਨੂੰ ਪੜ੍ਹੀਦਾ। ਸੋ ਬਹੁਤ ਬਹੁਤ ਧੰਨਵਾਦ। ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਅੱਗੇ ਤੋਂ ਵਧੀਆ ਪੜ੍ਹਨ ਦੀ ਮਹਾਰਾਜ ਬੁੱਧੀ ਬਖਸ਼ੇ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਨਾ, ਤਾਂ ਕਿ ਸਾਨੂੰ ਅਸੀਂ ਹੋਰ ਰਚਨਾਵਾਂ ਪੇਸ਼ ਕਰ ਸਕੀਏ। ਧੰਨਵਾਦ ਜੀ।